ਤੇ ਆਪਾਂ ਨੂੰ ਸਾਰਾ ਕੁਝ ਵਿੱਚ ਹੀ ਮਿਲੂ, ਜਿਵੇਂ ਆਪਣਾ ਬਾਜ਼ਾਰ ਦੇ ਵਿੱਚ ਹੁੰਦਾ। ਉਹ ਜੰਗ ਜੰਗ ਕਿਰਨ।
ਸਲੂਨ ਸਲੂਨ
ਕਿਹਾ ਹੀ ਨਹੀਂ ਗਿਆ ਜੰਗ।
ਤੇ ਨਾਲ ਆਪਣੇ ਇੱਕ ਹੋਰ ਬੋਟਿੰਗ ਵੀ ਆ ਰਹੀ ਹੈ ਇੱਧਰ, ਪਿੱਛੇ ਲੱਗੀ ਵੀ ਆ।
ਫੜੇ ਨਹੀਂ ਜਾਂਦੇ ਛੇਤੀ।
ਤੇ ਆਹ ਦੇ ਗਿੱਪੀ ਗਰੇਵਾਲ ਦੀ ਕਾਪੀ।
ਕਹਿੰਦੇ ਆ ਜੱਟ ਨੂੰ ਪੁਰਾਣਾ ਪਾਪੀ।
ਹਾਂ ਬਈ, ਕਿਵੇਂ ਲੱਗ ਰਿਹਾ
ਐਨਕ ਕਿੱਥੇ ਆ?
ਬਹੁਤ ਵਧੀਆ ਬਾਬੇ, ਪੂਰਾ ਆਨੰਦ ਆ ਰਿਹਾ, ਪੂਰਾ ਮਾਹੌਲ ਬਣਿਆ ਹੋਇਆ ਐਨ ਜਮਾ ਪੂਰਾ ਐਨ।
ਤੈਨੂੰ ਨਜ਼-
ਚਾਹ ਪੀਤੀ ਆ ਵੀਰੇ, ਸੱਤ ਅੱਠ ਜੜੀ ਬੂਟੀਆਂ ਲਾ ਕੇ ਕਾਵਾ।
ਹੁਣ ਬਣਾਈ, ਹੁਣ ਬਣਾਈ।
ਕੀ ਆ ਗਿਆ?
ਆ ਬਾਜ਼ਾਰ ਆ ਗਿਆ।
ਦੇਖ ਸਕਦੇ ਹੋ ਵੀਰੇ, ਹੋਰ ਮਿੱਤਰ ਸੱਜਣ ਘੁੰਮਦੇ ਫਿਰਦੇ ਆ, ਵਧੀਆ ਐਨ ਆਨੰਦ ਆ ਪੂਰਾ। ਉਹ ਲਿਆਉਣਾ ਹੀ ਹੁੱਕਾ ਜਿਹਾ ਜਾ ਕੇ।
ਮੇਰੇ ਕੋਲ ਆ।
ਹੈਂ ਲਿਆ।
ਹੈਗਾ, ਆਏਗਾ।
ਦੇ
ਦੇਖਿਆ ਕਦੀ ਕਿਤੇ ਸਿਆਣਾ ਗੱਲ ਕਰ।
ਓਏ ਉੱਠ ਨਾ, ਉੱਠ ਨਾ ਭੈਣ ਚੋਦਾ, ਉੱਠ ਨਾ।
ਉਹ ਨਹੀਂ ਕੋ ਸੁਣਦਾ।
ਉੱਠ।
ਉਹ ਨਹੀਂ
ਇਧਰਲੀ ਸਾਈਡ ਆਪਣਾ ਮੰਦਰ ਆ ਜਾਂ ਦੁਕਾਨ ਆ ਕੋਈ,
ਉਹ ਭਰਾਵਾ, ਉਹ
ਘਰ ਹੀ ਆ।
ਬਲ ਮੋਡ ਕੈਸਟਰ। ਥੋੜੀ ਜਿਹੀ ਆਪਾਂ ਨੂੰ ਹਿੰਦੀ ਘੱਟ ਆਉਂਦੀ ਹੈ, ਕੋਈ ਚੱਕਰ ਨਹੀਂ, ਚੱਲੂ ਗਰਦ ਠਾ ਦਾਂਗੇ।
ਬਣਿਆ ਪਿਆ ਬਾਬੇ ਐਨ ਬਣਾ ਸਕਦੇ ਹੋ ਤੁਸੀਂ, ਦੇਖ ਸਕਦੇ ਹੋ।
ਕਰ ਕੱਢ ਦਾਂਗੇ, ਤੂੰ ਖਾ ਦਾਂਗੇ।
हाँ हाँ मौलवी साहब, सलाम अलैकुम। अल्हम्दुलिल्लाह, आ रहे हैं।
ਸਹੀ ਹੈ, ਸਹੀ ਹੈ।
ਕੇਲਾ ਲੈ ਲਓ ਤੂੰ।
ले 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 रहा हूँ।
ਆ ਮੁੰਡੇ ਨੂੰ ਕੇਲਾ ਦੇਣਾ ਆਪਾਂ।
मसाला बनाएगा मिक्स, ये मसाला वसाला सब डाल के।
ਆ ਲਾਈ ਨਾਲ ਜੇ ਭਰਾ ਦੇ।
चाट बना के दे रहे हो?
हाँ जी,
कितने का एक?
ਲੈ ਵੀ ਐਂ ਚੱਲਦੀ ਹੈ ਸ਼ਾਪਿੰਗ ਇੱਧਰ ਨਾਲ ਦੀ ਨਾਲ।
सौ रुपए मिक्स सब आइटम।
ਆਪਾਂ ਕਿਤੇ ਨਹੀਂ ਜਾਣਾ, ਸ਼ਾਪਿੰਗ ਆਪ ਆਪਣੇ ਕੋਲੇ ਚੱਲ ਕੇ ਆ ਜਾਣੀ ਆ।
कितना बनेगा? चार बनेगा, तीन बनेगा?
ਹਾਂਜੀ ਬੋਲੋ, ਕਿਤਨੇ ਕਾ ਇੱਕ ਹੈ?
कितना प्लेट बनाएगा मिक्स? सौ रुपए मिक्स सब आइटम, खरबूजा, मैंगो, पाइनएप्पल, खीरा वीरा सब आएगा।
ਇੱਕ ਲੈ ਲਓ ਬਸ।
ਇੱਕ ਪਲੇਟ
ਨਿੱਕੀ ਜਿਹੀ ਹੋਣੀ ਆ, ਉਹਦੇ ਨਾਲ ਤੁਸੀਂ ਕੀ ਕਰ ਲਓਗੇ?
ਦਿਖਾਈ, ਕੁਆਂਟੀਟੀ ਦਿਖਾਓ ਹਮੇਂ।
क्वांटिटी में भरोसा हम पे करो सर।
ਭਰੋਸਾ ਹੀ ਕਰਿਆ ਤਾਂ ਹੀ ਤਾਂ
हैं?
आप क्या क्या खाएगा?
ਘੁੰਮਣਾ ਹੈ। ਬਹੁਤ
बढ़िया फूड बनाएगा।
बहुत बढ़िया नज़ारा है।
ਉਹ ਭਾਈਆ ਕਹਿੰਦਾ ਅੱਗੇ
कितना बनाना? चार बनाए, पाँच?
प्लेट कितना आता है?
ਬਹੁਤ ਮਿਲਦੀਆਂ।
बड़ा छोटा
आपको बड़ा खिलाएगा, वो छोटा आता है मगर बड़ा खिलाएगा।
वैसे हमारा राशन पत्ता पूरा सका हुआ है, अब आपका मान रखने के लिए हम एक प्लेट ले रहे हैं।
कोई बात नहीं, एक ही दे दो जब पसंद है। और जबरदस्ती
ਕੀ ਕੀ ਹੈ ਨਾ ਵੀ ਇਹਦੇ ਕੋਲ ਮੜਿਆ ਮੈਂ ਦੱਸਤਾ।
हाँ,
ਹਾਂ, ਹੂੰ
ਇਹ ਅੰਬ ਆ, ਖਰਬੂਜ਼ਾ ਆ, ਖਰਬੂਜਾ, ਕੇਲੇ ਆ, ਫਰੂਟਾਂ ਆ,
ਖਰਬੂਜਾ ਨਾ ਪਾਈ ਕਿਤੇ ਹੈ ਜਾ ਹੋ ਜੇ।
ਕੱਲੇ ਕੇਲੇ ਦੇ ਚਾਟ ਪਾ ਕੇ ਦੇ ਦੇਣਗੇ।
ਕੇਲੇ ਆ, ਖੀਰੇ ਆ।
ਬਣਾਉਣਾ ਚਾਹ ਵਾਲਾ ਗਲਾਸ
ਉਸਤਾਦ ਆਪਣਾ ਹੀ ਗੋਪੀ ਬਾਈ, ਗੋਪੀ ਆਹ ਦਾ ਤੈਨੂੰ ਕੱਸ ਕੀ ਹੁੰਦਾ।
ਇੱਧਰ ਲਾ ਦੇ ਕਿਸੇ ਨੂੰ।
ਗੋਪੀ ਆਪਣਾ ਹੀ ਉਸਤਾਦ।
ਲਓ ਜੀ,
ਆ। ਚਾਹ ਫੜੀ ਗੁਰਪ੍ਰੀਤ ਓਏ।
ਠੀਕ ਹੈ। ਰਿਕੁਐਸਟ
ਰਿਕੁਐਸਟ
ਰਿਕੁਐਸਟ ਨੂੰ ਆ ਗਏ, ਇਹਦੇ ਨਾਲ ਕੋਈ ਧੰਦ ਧੁੰਦ ਨਹੀਂ ਪੈਂਦੀ। ਖਰਬੂਜਾ
ਬਣ ਗਈ ਗੱਲ।
ਜਨਾਨੀ ਜਨੂਨੀ ਵਾਲਾ ਨਹੀਂ ਕੋਈ ਛੇਤੀ ਪਾ
ਮੂਹਰੇ ਖੰਭਾ ਦੇਖ ਕੇ ਵੀਰ ਜੀ।
ਦਿਖਾਇਆ ਨਹੀਂ ਤੇ ਉਹਨੇ। लड़की वाला नहीं है कोई यार, सैंपल होना चाहिए जहाँ का डिजाइनिंग वाला उधर।
ਆਹ ਇਹ ਹੈ ਤਾਂ ਵਾਹਵਾ ਡੂੰਘਾ ਬਾਬੇ ਉਹ।
ਨਹੀਂ, ਪਾ ਕੇ ਕੁੜੀਆਂ ਕੜੀਆਂ ਵੱਧ ਮਰੇ ਆਪਾਂ।
ਉਹ
ਝਾਕ ਵੀ ਮਿੱਤਰਾ। ਚਾਚਾ ਇੱਧਰ ਵੇਖ।
ਇਹ ਉਹ ਹੈਗਾ ਗਾ, ਕੀ ਕਹਿੰਦੇ ਹੁੰਦੇ ਆ
ਕਾਵਾ ਕਾਵਾ ਗਰਮੀ ਅੰਦਰ ਗਰਮੈਸ਼ ਕਰ ਦੂ ਤੇਰੇ ਪੂਰੀ
ਉਹ, ਕੀ ਹੁੰਦਾ, ਪਾਨ ਪਾਨ
ਅੰਦਰ ਜਦੋਂ ਤੇਰੇ ਨਿਕਲੂ ਨਾ ਗੁੱਡ ਕਰ ਦੂੰਗਾ।
नहीं है,
ਆ ਨਾ ਇੱਧਰ ਨੂੰ ਲਾਉਣਾ।
ਆ ਕਿਵੇਂ ਆ? ਆ ਕਿਵੇਂ ਰਿਹਾ?
ਇਹ ਬੁੜੀਆਂ ਵਾਲਾ ਹੁੰਦਾ, ਬੁੜੀ ਬਣ ਗਿਆ ਤੂੰ ਤਾਂ।
ਬੁੜੀ ਕਾਹਨੂੰ ਬਣ ਗਿਆ ਸਾਰੇ।
ਕਿਤਨੇ ਕਾ ਹੈ? ਹੈ
ਇਹ ਕੋਈ और डिजाइन नहीं है इसमें? नहीं, कोई सादा सा नहीं है? सादा सा तो यार ਭੈਣ ਬੱਕਰੀਆਂ ਵਾਲਾ ਲੱਗਦਾ। ਇਹਨੂੰ ਵੀ ਆਪਦੇ ਨਾਲ ਹੀ ਲਾ ਲਾ ਭੈਣ, ਉਧਰ ਪੰਗੇ ਲੈਣ ਨਾਲੋਂ ਇੱਥੇ ਚਾਰ ਵੇਚ ਦਿਆ ਕਰਾਂਗੇ। ਸਤਿ ਸ੍ਰੀ ਅਕਾਲ ਜੀ। ਨਹੀਂ ਨਹੀਂ, ਇਹ ਨਹੀਂ, ਕੋਈ ਸਿੰਪਲ ਵਾਲਾ ਹੋਣਾ ਚਾਹੀਏ।
ਇੱਕ ਪੀਲੋ ਵਾਲਾ ਗਾ ਇਹ ਦੇਖਣ ਲੱਗਾ।
नहीं, ग्यारह मसाला होता है मिक्स। मैंने आपको पचास रुपये कम किया।
ਪੰਜਾਹਾਂ ਦੇ ਦੋ ਦੇ ਦੇ,
बनाओ पाँच
ਮਾਲ ਨਾ ਨਾ ਲਾ ਦੇ ਮੁੜ
ਪੰਜਾਹਾਂ ਦੇ ਦੋ ਦੇ ਦੇ,
हाँ सर,
ਕੇ ਤੇਰੇ,
पचास का दो दे दे गिलास।
है
तुम्हारा मर्जी है।
ਮਾਲ ਨਾ ਨਾ ਲਾ ਦੇ ਮੁੜ ਕੇ ਤੇਰੇ।
एक वन फिफ्टी दे दो, पाँच का बनाएगा।
नहीं, कोई गोल वाला होना चाहिए, हाथ वाला है।
पचास ग्राम देगा, दो कप दे दे।
ਦੋ ਕੱਪ। ਇਹ ਦੁਬਈ ਤੋਂ ਆਇਆਗਾ, ਦੁਬਈ ਇਹਦੇ ਆਪ ਦਾ ਟਰਾਲਾ।
ਕੀ ਆ ਤੇਰੇ ਕੋਲ ਸੋਹਣਿਆ?
ਪੰਜਾਹ ਰੁਪਈਆ ਅੱਧੇ ਅੱਧੇ ਤੁਸੀਂ ਦੋਨੇ
ਕਿਆ?
ਕੀ ਚੀਜ਼ ਹੈ?
ਪੀ ਲਿਓ, ਅਸੀਂ ਤਿੰਨ ਜਣੇ ਥੋੜਾ ਥੋੜਾ ਦੇ ਦੇ।
कितना, दो ही
ਕਾਵਾ
ਮੈਂ ਦੋ ਦੋ ਬਣਾ ਦੇ
बनाने पाँच?
ਇੱਕ ਦੋ ਬਣਾ ਦੇ।
ਕਾਵਾ ਹੈ
चार बनाओ ना।
ਦੋ ਬਣਾ
ਯਾਰ, ਮਹਾਰਾਜਾ ਕੋਈ ਲਿਆਂਦਾ ਭੈਣ, ਬੜਾ ਬੜਾ ਨਹੀਂ ਹੋ ਜਾਏਗਾ?
ਜ਼ਿਆਦਾ ਭੈਣ ਉਹ ਮੈਨੂੰ ਇੱਥੇ ਲਾ ਜਾ,
ਹਾਂ।
ਉਹ ਡਰੀ ਜਾਨਾ ਯਾਰ,
ਉਲਟੀਆਂ ਨਾ ਲੱਗ ਜਾਣ।
ਕੀ ਹੋ ਗਿਆ ਸੀ ਓਏ?
ਕੋਈ ਨਾ, ਪਾਣੀ ਹੈਗਾ ਨਾਲ ਹੀ ਧਵਾ ਦਾਂਗੇ ਮੂੰਹ ਤੇਰਾ।
ਗੁਰਪ੍ਰੀਤ, ਮੈਨੂੰ ਤੈਰਨਾ ਤੁਰਨਾ ਨਹੀਂ ਆਉਂਦਾ।
ਮੈਨੂੰ ਉਹਦਾ
ਉਹ ਕੋਈ ਨਾ, ਮੈਂ ਕੱਢ ਦੂੰ, ਮੈਨੂੰ ਆਉਂਦਾ, ਮੈਂ ਕੱਢ ਦੂੰ ਤੈਨੂੰ ਜੇ
ਹੈ।
ਤੇਰੇ ਨਾਲ ਕਿਹਨੇ ਆ ਭੈਣ ਚੋ ਡੁੱਬਣਾ ਅੱਜ
ਡਿੱਗ ਪਿਆ।
ਚਲੋ ਕਿਸ਼ਤੀ 'ਚ ਬੈਠੇ ਬਸ।
ਆਪਾਂ। ਤੁਹਾਨੂੰ ਕੱਲ ਦਾ ਕਹੀਏ ਨਾ, ਡੁੱਬ ਕੇ
ਹਾਂ, ਮੈਂ ਕਿਸ਼ਤੀ
ਲੇਕ ਦਿਖਾਓ ਇਹਨਾਂ ਨੂੰ।
ਨੱਕ ਡੁਬੋ ਕੇ ਮਰ ਜਾਓ। ਹੈਂ ਹੈਂ ਕੱਟਾ ਦੇ ਝੋਟਾ।
ਪਾਣੀ ਦੀ ਬੁਲਾਇਆ ਸੀਗਾ, ਚੱਕਿਆ ਨਹੀਂ ਫਿਰ।
ਹਾਏ, ਸਤਿ ਸ੍ਰੀ ਅਕਾਲ ਜੀ।
ਵਲੌਗ ਬਣਾ
ਇਹ ਆ DAL-LAKH.
ਇਹ ਆਏ ਆ ਬਾਬ।
DAL-LAKH ਦੇ ਵਿੱਚ ਬੋਟਿੰਗ ਦੇ ਵਿੱਚ ਬੈਠ ਗਏ ਆ ਪੰਜੇ ਦੇ ਪੰਜੇ ਜਾਣੇ, ਤੇ ਚਲਾਉਂਦਾ ਗੱਡੀ ਚਾਚਾ।
ਲੋਕੀ ਡਰੀ ਜਾਂਦੇ ਨੇ ਕਿ ਕਸ਼ਮੀਰ 'ਚ ਨਹੀਂ ਜਾਣਾ, ਐ ਹੋ ਗਿਆ, ਉਹ ਹੋ ਗਿਆ।
ਚਾਚਾ ਇੱਕ ਚੱਪੂ ਦੇ ਦੇ, ਮੈਂ ਵੀ ਚਲਾ ਲਾਂ।
ਕਸ਼ਮੀਰ ਦੇ ਬਈ ਨਜ਼ਾਰੇ ਹੀ ਵੱਖਰੇ ਆ,
ਚੰਗਾ ਫਿਰ,
ਥੋੜ੍ਹਾ ਜਿਹਾ ਜਿਗਰਾ ਰੱਖ ਕੇ ਆਉਣਾ ਪੈਂਦਾ ਬਾਬੇ।
ਜਿਹੜਾ ਇੱਕ ਵਾਰੀ ਆ ਗਿਆ ਹਿਮਾਚਲ ਵਗੈਰਾ ਤਾਂ ਭੁੱਲ ਜੂ। ਪਰ ਇੱਧਰ ਲੋਕ ਤੇ ਉਹ ਵੱਧ ਜ਼ਿਆਦਾ ਕਰਦੇ ਆ ਆਪਣਾ।
ਤੇ ਇੱਥੇ ਬੋੜੀਆਂ ਵੀ ਚਲਾਈ ਜਾਂਦੀਆਂ ਨੇ ਕਿਸ਼ਤੀ ਵੈਸੇ।
ਓਏ ਇੱਧਰ ਨੂੰ ਆ ਜਾ ਓਏ।
ਆਹ ਦੇਖ ਲਓ ਤੁਸੀਂ,
ਗਾਡੀ ਇੱਕ ਆਪਣੇ ਕੋਲ ਵੀ ਮੋਬਾਈਲ 'ਚ ਵੀਡੀਓ ਬਣਾਈ ਆਪਣੀ।
ਆਸਾ ਪਾਸਾ
ਤੇ ਕਾਂਬਾ ਸਿਰ ਪਿਆ।
ਓਏ ਹਿੱਲੋ ਨਾ
ਕੋਟ ਪਿਆ ਦੇ।
ਨਜ਼ਾਰੇ ਵਾਲਾ ਕੰਮ ਆ ਪੂਰਾ।
ਓਏ, ਮੈਨੂੰ ਤਾਂ ਡਰ ਲੱਗਦਾ, ਹਿੱਲੋ ਨਾ ਵਿਚਾਲੇ ਜੇ ਕਰੋ ਭੈਣ।
ਚੁੱਪ ਕਰ ਜਾ ਭੈਣ ਦੀ ਸਰਦਾਰ ਲੈਣਾ।
ਸਿੱਧੂ ਮੂਸੇ ਵਾਲਾ ਬੇਬੀ ਸਾਡੇ ਨਾਲ ਆ,
ਚਾਚਾ ਵਾਓ।
ਉਹ ਬੁੜੀ
ਉਹ ਕਹਿੰਦਾ ਮੋਬਾਈਲ ਦੀ ਸੇਫਟੀ ਤੁਹਾਡੀ ਆ, ਤੁਹਾਡੀ ਮੈਂ ਕੱਢ ਦਿਆਂਗੇ ਬਾਰਾਂ ਜੋ ਚਿਲਕ ਭੁੰਡੀਆਂ, ਚੱਕਰੀ ਕੋਈ ਨਹੀਂ।
ਨਕਲੀ ਸਿੱਧੂ ਮੂਸੇ ਵਾਲਾ ਹੈ।
ਮੋਬਾਈਲ ਸਾਂਭ ਲਈ ਆਪਣਾ।
ਉਹ ਕਹਿੰਦਾ ਮੋਬਾਈਲ ਫੜ ਕੇ ਪਾਣੀ ਨਾ ਡਿੱਗ ਜਾ।
ਲੈ ਪੈਣ ਦੇ ਕੋਈ ਚੱਕਰ ਨਹੀਂ।
ਮੈਂ ਕਿੱਦਾਂ
ਅਸੀਂ DAL-LAKH ਦੇ ਵਿੱਚ ਆ ਤੇ ਬੋਟਿੰਗ ਦਾ ਨਜ਼ਾਰਾ ਲੁਤਫ਼ ਉਠਾ ਰਹੇ ਆ ਤੇ ਆਸੇ-ਪਾਸੇ ਕਮਲ ਵਗੈਰਾ ਦੇ ਵੀ ਸ਼ਾਪਿੰਗ ਵਗੈਰਾ ਵੀ ਕਿਸ਼ਤੀਆਂ ਦੇ ਵਿੱਚ ਹੀ ਨਾਲ ਦੀ
ਇਹ ਜੰਗਲ ਦਾ ਨਾਂ ਟਿੱਚੂ ਵਾਲਾ।
ਘਰ ਇਹਨਾਂ ਦੇ ਆਪ ਦੇ ਬਣਾਏ ਹੋਏ ਆ।
ਨਾਲ ਲਾ ਕੇ ਕਰਵਾ ਰਹੇ ਨੇ ਤੇ ਬਹੁਤ ਘੈਂਟ ਨਜ਼ਾਰਾ ਹੈਗਾ, ਜੰਨਤ ਹੀ ਆ ਜੰਨਤ ਜਿਹਨੂੰ
ਦੱਸਣਾ ਨਹੀਂ ਉਹਨਾਂ ਨੇ ਤੁਹਾਨੂੰ ਕੁਛ।
ਇਹ ਸਾਰੀ ਹੱਥੀਂ ਮਿਹਨਤ ਕੀਤੀ ਹੋਈ ਆ।
ਆਪਾਂ ਕਹਿ ਦਿੰਦੇ ਆਗੇ। ਆ ਤੁਸੀਂ ਦੇਖ ਸਕਦੇ ਹੋ ਸਾਈਡ ਤੇ ਘਰ ਵੀ ਨੇ ਇੱਥੇ।
ਆਹ ਚੀਜ਼ ਤੁਸੀਂ ਦੇਖਦੇ ਹੋ, ਤੁਹਾਨੂੰ ਦੇਖਣ ਨੂੰ ਕਚਰਾ ਲੱਗਦਾ ਹੋਣਾਗਾ, ਪਰ ਇਹ ਚੀਜ਼
ਮੈਂ ਕੀ ਪਾਇਆ ਢਿੱਡ 'ਚ ਮੇਰੀ।
ਕਿਆ
ਬਹੁਤ ਵਧੀਆ।
ਪੱਕਾ ਪੱਕਾ ਦਿਨ
ਪੱਕਾ ਦੀਨ ਹੈ।
ਇਸਕੋ ਪੱਕਾ ਦੀਨ ਬੋਲਾ ਹੈ ਉਹ ਸਰ, ਪੱਕਾ ਦੀਨ।
ਇਹ ਪੰਛੀ ਦਾ ਨਾਮ ਕਿਆ ਹੈ?
ਵੀਡੀਓ ਦੇ ਬਾਬੇ ਪੂਰਾ ਆਨੰਦ ਲੈ ਰਹੇ ਆ।
ਹਾਂ,
ਸੱਤ ਪ੍ਰਕਾਰ ਦੀ ਜੜੀ ਬੂਟੀ ਪਾ ਕੇ ਚਾਹ ਪੀਤੀ ਅਸੀਂ ਮੇਰੇ ਪੰਜਾਬੀ ਵੀਰੇ। ਜਿਹੜਾ ਜਿਹੜਾ ਵੀ ਮੇਰਾ ਭਰਾ ਇੱਥੇ ਆਉਣਾ ਚਾਹੀਦਾ, ਇੱਕ ਵਾਰੀ ਚਾਹ ਦਾ ਟੇਸਟ ਮੇਰੇ ਵੀਰੋ ਜ਼ਰੂਰ ਦੇਖ ਕੇ ਜਾਇਓ, ਬਹੁਤ ਵਧੀਆ।
ਜਿਵੇਂ ਆਪਾਂ ਹਿਮਾਚਲ ਵਗੈਰਾ 'ਚ ਵਗ ਜਾਂਦੇ, ਉੱਧਰ ਤਾਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਇੱਧਰ ਗਰਮੀ ਗਰਮੀ ਵਾਲਾ ਕੋਈ ਸਿਸਟਮ ਨਹੀਂ। ਜਿਵੇਂ ਆਪਾਂ ਸੋਚ ਕੇ ਆਵਾਂਗੇ ਉਦੋਂ ਦੁੱਗਣਾ ਆਪਣਾ ਨਜ਼ਾਰਾ ਆਪਾਂ ਨੂੰ ਮਿਲੂਗਾ।
ਹੱਥ
ਬਹੁਤ ਘੈਂਟ ਕੰਮ ਆ, ਐ ਨਹੀਂ ਵੀ ਆ ਕੇ ਨਿਰਾਸ਼ਾ ਨਹੀਂ, ਜਿੰਨਾ ਆਪਾਂ ਸੋਚ ਕੇ ਆਵਾਂਗੇ ਉਸ ਤੋਂ ਵੀ ਜ਼ਿਆਦਾ ਆਪਾਂ ਨੂੰ ਇੱਥੇ ਖੁਸ਼ੀ ਨਾਲ ਮੁੜਾਂਗੇ ਤੇ ਕੋਈ ਧੱਕੇਸ਼ਾਹੀ ਨਹੀਂ, ਕੋਈ ਫਾਲਤੂ ਗੱਲਬਾਤ ਨਹੀਂ ਕਰਦਾ ਇੱਥੇ।
ਹਾਂ ਬਹੁਤ ਜ਼ਿਆਦਾ ਖੂਬਸੂਰਤ ਵਿਊ ਆ।
ਸਾਰੇ ਬੰਦੇ ਵਧੀਆ ਸਨੇਹ ਦਿੰਦੇ ਆ, ਪਿਆਰ ਕਰਦੇ ਆ, ਖਾਣ ਪੀਣ ਦੇ ਵੀ ਸਾਰਾ ਸ਼ੁੱਧ, ਆਪਾਂ ਪੰਜਾਬੀ ਖਾਣਾ ਵੀ ਖਾ ਸਕਦੇ ਆ ਤੇ ਗੁਰਦੁਆਰਾ ਸਾਹਿਬ ਵੀ ਆ ਦੋ ਤਿੰਨ।
ਮੇਨ ਗੱਲ ਐ ਆ ਵੀ ਇਹ ਸਰਦਾਰਾਂ ਦੀ ਇੱਜ਼ਤ ਬਹੁਤ ਕਰਦੇ ਨੇ।
ਹਾਂ ਬਾਈ,
ਸਾਡੇ ਇੱਕ ਬੰਦੇ ਨੇ ਬਾਈ ਪੱਗ ਇਸ ਹਿਸਾਬ ਨਾਲ ਹੀ ਬੰਨੀ ਆ, ਦਿਖਾਓ ਵੀਰ ਗਿਆਨੀ ਨੂੰ।
ਗਿਆਨੀ ਦਿਖਾ ਦੇ।
ਬਾਕੀ ਬਾਈ ਕਿਵੇਂ ਲੱਗਿਆ ਇੱਧਰ ਆ ਕੇ ਤੁਹਾਨੂੰ?
ਬਹੁਤ ਵਧੀਆ ਵੀਰੇ, ਤਿੰਨ ਦਿਨ ਹੋਏ ਆਏ ਨੂੰ, ਲੱਗਦਾ ਹੀ ਨਹੀਂਗਾ ਕਿਤੇ ਬਾਹਰ ਬੈਠਾ, ਲੱਗਦਾ ਜਿਵੇਂ ਵੀ ਬਸ ਆਨੰਦ ਲੈ ਰਹੇ ਆ। ਪੁੱਛੋ ਨਾ, ਆ ਕੇ ਤੁਹਾਨੂੰ ਪਤਾ ਲੱਗ ਜਾਣਾ, ਆਪ ਘੁੰਮੋਗੇ। ਸਹੀ ਨਹੀਂ, ਆਓ ਆ ਕੇ ਦੇਖਣਾ ਚਾਹੀਦਾ ਗਾ ਤੁਹਾਨੂੰ।
ਸਵਰਗ ਹੀ ਲੱਗਦੇ ਆ।
ਜਿਹੜਾ ਬੰਦਾ ਇੱਕ ਵਾਰੀ ਇੱਧਰ ਆ ਗਿਆ ਮੇਰੇ ਹਿਸਾਬ ਨਾਲ ਹਿਮਾਚਲ ਨੂੰ ਭੁੱਲ ਜੂਗਾ, ਕਿਉਂਕਿ ਹਿਮਾਚਲ ਦੇ ਵਿੱਚ ਗਰਮੀ ਹੁੰਦੀ ਆ, ਆਪਾਂ ਨੂੰ ਐਂ ਹੁੰਦਾ ਵੀ ਆਪਾਂ ਠੰਡ ਦਾ ਨਜ਼ਾਰਾ ਲੈਣਾ, ਆਪਣੇ ਪੰਜਾਬ 'ਚ ਗਰਮੀ ਹੁੰਦੀ ਹੈਗੀ। ਇਸ ਲਈ ਇੱਧਰ ਇਹ ਠੰਡ ਸੋਚ ਕੇ ਆਵਾਂਗੇ ਤਾਂ ਭਰਾਵੋ ਠੰਡ ਹੀ ਲੱਗਣੀ ਆ।
ਇੱਧਰ ਦੇਖ ਸਕਦੇ ਹੋ ਵੀਰੇ, ਵਿਊ ਦੇਖ ਸਕਦੇ ਹੋ।
ਤੇ ਬਾਕੀ ਰਗਾ ਤੁਹਾਨੂੰ ਪਤਾ ਹੀ ਆ, ਇੱਧਰ ਸਾਰਾ ਕੁਝ ਮਿਲ ਜਾਂਦਾ। ਜਿਹੜੇ ਮੇਰੇ ਵੀਰ
ਥੋੜਾ ਜਿਹਾ
ਰਗੜਾ ਬਿਠਾਉਣਾ ਚਾਹੁੰਦੇ ਆ।
ਖਾਣ ਪੀਣ ਦੇ ਸ਼ੌਕੀਨ ਨੇ।
ਥੋੜਾ ਜਿਹਾ ਮਹਿੰਗਾ ਜ਼ਰੂਰ ਆ, ਪਰ ਬੰਦਾ ਭੁੱਲ ਜਾਂਦਾ ਸਾਰਾ ਕੁਝ।
ਹਾਂ, ਬਾਕੀ ਆਪਣਾ ਦਾਰੂ ਦੂਰੂ ਦਾ ਡਰਾਈ ਏਰੀਆ, ਦਾਰੂ ਦੂਰੂ ਨਹੀਂ ਇੱਧਰ ਮਿਲਦੀ। ਜਿਹੜੇ ਵੀਰ ਮੇਰੇ ਪਸੰਦ ਕਰਦੇ ਡਰਿੰਕ ਡਰੂੰਕ ਕਰਨੀ, ਉਹ ਆਪਦੀ ਨਾਲ ਲੈ ਕੇ ਆਉਣ,
ਹਲੋ
ਹੂੰ
ਕੋਈ ਰੋਕ ਟੋਕ ਨਹੀਂ। ਸਾਰੇ ਆਰਮੀ ਲੱਗੀ ਵੀ ਆ, ਫੁੱਲ ਸੇਫਟੀ ਆ
ਉੱਕਾ ਮਾਲ ਚੱਲਦਾ ਹੈ।
ਹਾਂ ਹਾਂ ਦੱਸ।
ਤੇ ਪੂਰੀ ਆਪਣੀ ਹਿਫਾਜ਼ਤ ਆ, ਕੋਈ ਦਿੱਕਤ ਨਹੀਂ।
ਇਹਨਾਂ ਨੂੰ ਇਹ ਥੋੜੀ ਜਿਹੀ ਠੰਡ ਜ਼ਿਆਦਾ ਮੰਨਦੇ ਨੇ ਤੇ ਆਪਾਂ ਤਾਂ ਦੇਖ ਲਓ ਅੱਧੀਆਂ ਬਾਹਾਂ ਦੀਆਂ
ਬੇਖੌਫ ਹੋ ਕੇ ਇੱਥੇ ਘੁੰਮੋ।
ਹਾਂ ਲੱਗ
ਖੁਰਾਕਾਂ ਦਾ ਫਰਕ ਹੁੰਦਾ। ਪੰਜਾਬ ਦੀ ਖੁਰਾਕ ਵੈਸੇ ਵਧੀਆ।
ਧੰਨਵਾਦ। ਬਾਕੀ ਤੁਹਾਨੂੰ ਅੱਗੇ ਦਿਖਾਵਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। Thank you.
ਕਿੰਨੀ ਕੁ ਵੱਡੀ ਆ ਓਏ?
ਅਰੇ ਯਾਰ ਕਮਾਲ
ਹੈਂ
ਹੂੰ।
ਹਾਂਜੀ
ਕਮਾਨ ਹੈ।
इसका नाम है गोल्डन लेक।
ਇੱਧਰ
Golden lake,
ਭਾਵੇਂ ਨੇ ਆਪਾਂ ਤਾਂ ਹਨੇਰੇ ਜਿਹੇ ਚ ਬੈਠੇ ਆ,
ਗੋਲਡਨ ਲੇਕ।
golden lake क्यों नाम है?
ਮੈਂ ਨਾ ਇੱਧਰ ਨੂੰ ਦੇਖ।
यहाँ पर
ਮਗਰ ਨੂੰ ਇੱਧਰ ਨੂੰ ਦੇਖ।
ਅੱਛਾ।
फायदा कुछ होता है और कीपर जगह है।
ਮੇਰਾ ਤਾਂ ਇੱਧਰ ਆ ਭੈਣਾ ਪਤਾ
ਓਏ ਇੱਕ ਮਿੰਟ ਸੁਣ ਲੈਣ ਦੋ ਓਏ।
कीपर सब समझते ना आप?
ਬੰਦ ਕਰ ਦੇ।
ਹੂੰ।
कीपर समझते हैं,
ਹਾਂ ਹਾਂ।
ਹਾਂ ਹਾਂ,
यानी कोई शोर वोर नहीं होता है उसके पास, शोर वोर कुछ नहीं।
ਸ਼ਾਂਤੀ ਵਾਲਾ, ਸ਼ਾਂਤੀ ਪ੍ਰਤੀਕ।
ਹਾਂ, ਸ਼ਾਂਤੀ ਹੈ, ਸ਼ਾਂਤੀ ਹੈ।
हाँ? क्या शांति है पूरा।
ਹਾਂ, ਸ਼ਾਂਤੀ ਹੈ।
ਹਾਂ, ਸ਼ਾਂਤ।
ठीक है, यहाँ पर भी चार बजे चार बजे अच्छा, चार बजे अच्छा है, आठ हज़ार नौ हज़ार का रूम कर लेता है। और अगर ये अभी ये बोट ये बनाएगा ना, एक बोट अभी तीन करोड़ से कम नहीं लगता है बनाने में।
ਹੂੰ।
अभी एक बोट हाउस बोट
ਅੱਛਾ, ਜੇ ਵਾਲੀ ਠੀਕ ਹੈ, ਠੀਕ ਹੈ, ਸਹੀ ਹੈ ਬਾਬੇ।
ਦਸ ਹਜ਼ਾਰ ਆ ਉਹਦਾ।
ਲੰਘ ਜਾ, ਲੰਘ ਜਾ ਪੈਰੀਆ, ਲੰਘ ਜਾ।
ਇਹਨਾਂ ਦਾ ਖਾਧਾ ਵਾ ਮਾਲ, ਇਹਨਾਂ ਦਾ ਮਾਲ ਖਾਧਾ ਵਾ, ਇਹਨਾਂ ਦਾ ਮਾਲ ਖਾਧਾ ਵਾ।
ਇਹਦਾ ਤੈਰ ਗਿਆ ਵੈਨ। ਚਲੋ ਕੋਈ ਗੱਲ ਨਹੀਂ।
ਇਹ ਤਾਂ ਭੈਣ
ਇੱਧਰ ਫਰੂਟ ਫਰਾਟ ਖਾਂਦੇ ਆ ਬਾਈ।
ਲੱਗਿਆ ਪਿਆ ਇੱਧਰ ਨੂੰ। ਤੂੰ ਆਇਆ ਤੇ ਬੈਠਾ
ਇਧਰੋਂ ਟੇਢੀ ਜੀ ਹੁੰਦੀ ਆ।
ਮੈਂ ਬੈਠਾ ਮੈਂ ਉਹ ਨਹੀਂ ਆਇਆ ਤਾਂ ਕੁਛ ਨਾ।
ਕੀ ਲੈ ਰਹੇ ਹੋ ਤੁਸੀਂ ਬਾਈ ਤੋਂ?
ਲਿਆ ਮੈਂ ਬੋਲ ਕੇ ਦੱਸਾਂ।
ਉਹ ਜਿਹੜੇ ਡਿੱਠੇ ਤੇ ਨਹੀਂ
ਇਹਨਾਂ ਨੇ ਨਹੀਂ ਫੜਨਾ, ਇੱਧਰ ਲਿਆ ਤੂੰ ਆਪਣੇ ਕੋਲ ਕਰ।
देखो, इसमें थोड़ा फर्क है, आदमी साथ है।
ਠੀਕ ਹੈ।
ਉਹ ਤੇਰੇ ਰੋਡ ਰੁੱਪ
ਖੀਰੇ ਖੂਰੇ ਗਏ
ਦੁਕਾਨਦਾਰੀ ਨੂੰ ਹੀ ਠੇ ਉਹ ਧੱਕਾ ਮਾਰਤਾ ਸੀ ਪਤੰਦਰ।
ਕੁਛ ਥੋੜਾ ਲਗਾਨਾ ਫਿਰ ਸਾਥ में ਬਰਗਰ ਬੁਰਗਰ ਖਾ ਲੈਂਗੇ।
ਮੈਂ ਕਰੀ ਦੂਜੀ ਉਹ ਇੱਕ ਉਹ ਗਾਣੇ ਨਿੰਜੇ ਦਾ ਗਾਣਾ ਨਹੀਂ ਆਇਆ, ਕੰਨੀ ਮੁੰਦਰਾ ਪਾਈਆਂ ਰਾਂਝਾ ਨਾ ਜਾਣੀ, ਉਹ ਕ- ਮੁੰਦਰਾ ਤੋਂ ਸ਼ੁਰੂ ਕਰੀ ਵੀਡੀਓ।
ਓਕੇ।
ਹਾਂ, ਉਹ ਇਹਨਾਂ ਪਹਿਲਾਂ ਬੇਇੱਜ਼ਤੀ ਕਰ।
ਚੱਲ ਨਾਲੇ ਮੈਂ ਕੋਟ ਪਾ ਲਾਂ। ਨਾ ਨਾ, ਲੋੜ ਹੀ ਨਹੀਂ ਕੋਟ ਤਾਂ ਮੈਂ ਕੀ ਪਾਉਣਾ, ਬਸ ਨਹੀਂ ਰੱਖ ਹੁਣ ਧੋਣ ਜੀ ਨਾ ਕਾਲੀ ਜਾਵੇ। ਕੋਈ ਨਾ ਕੋਈ ਨਾ, ਇਧਰੋਂ ਜਾ ਕੇ
वही बात है ਨਾ।
ਸਟਾਰਟ।
ਕੰਨੀ ਮੁੰਦਰਾ ਬਾਲ ਜਗਾਲੇ ਛੱਡ ਦੇ ਦਾ ਖਾਸ ਹੀਰੇ।
ਭਰਾਵਾ
ਬੱਚ ਗਿਆ, ਸੱਚ ਜੀ ਹੋ ਗਈ।
ਆ ਜਾ ਕਰ ਇੱਧਰ।
ਹਾਂ ਚਾਚਾ, ਠੀਕ ਠਾਕ ਹੋ?
ਹਾਂ,
ਯਾਰ ਮੈਨੂੰ ਇਧਰੋਂ ਹੁਣ ਡਰ ਲੱਗਦਾ,
ਤੂੰ ਆ ਬੇਟ ਆਪਦਾ ਇੱਧਰ ਬਹਿ।
ਰੁਕ ਜਾਣਾ ਇਹਨੇ। ਇਹ ਕਹਿੰਦਾ ਮੇਰੀ ਵੀਡੀਓ ਬਣਾ ਇੱਥੇ ਬਹਿ ਕੇ। ਜਿਵੇਂ ਮੈਂ ਆ ਦੇ
ਐਵੇਂ ਡਰੀ ਜਾਂਦੇ ਹੋ ਮੁੰਡਿਓ, ਡਰੋ ਨਾ ਤੁਸੀਂ, ਕੁਛ ਨਹੀਂ ਹੁੰਦਾ ਬਾਬੇ।
ਡਰੋ ਨਾ, ਡਰੋ ਨਾ, ਡਰੋ ਨਾ।
ਡਰੋ ਨਾ, ਡਰੋ ਨਾ।
ਕਿਆ ਕਿਆ ਮਿਲਦਾ ਹੈ?
ਗਿਆਨੀ ਬਾਹਲਾ ਯਾਰ ਚੋ ਕਰਦਾ ਭੈਣ ਨੂੰ, ਕਦੇ ਇੱਧਰ ਹੋ ਜਾਂਦਾ ਕਦੇ ਉੱਧਰ।
वो हमारा कुशन खड़ा करो, कोई बुरा नहीं
ਓਏ
ਭੈਣ ਨੂੰ
है।
ਹਾਂ
कुशन जो है पीछे का वो खड़ा करो,
ਪਲਟਾ ਦੇ।
ਯਾ
पीछे का कुशन है ना, कुशन वो खड़ा करो।
ਕੁਸ਼ਨ ਕੁਸ਼ਨ
ਕਰ ਦੀ ਬਣਾ ਕੇ ਮੈਂ ਇੱਥੋਂ ਡਿਲੀਟ ਹੋਣੀ ਨਾਲ ਨਾਲ ਸਾਰਾ ਦਿਨ ਕਰ ਦੇਣੀ ਆ।
ये हो गया नुस्खा।
ਉਹ ਨਹੀਂ ਜਾਣਾ ਯਾਰ, ਨਹੀਂ ਉੱਠਣਾ ਹੁਣ, ਬਾਹਰ ਬਾਹਰ ਗਾਂਹ ਜਾ ਕੇ ਉੱਤਰ ਆਉਣਾ ਹੋਵੇ।
ਆ ਗਈ ਇੱਧਰ ਪਨੀਰ ਪਨੂਰ।
तो आपको मालूम लगेगा क्या खाना है।
ਕੀ ਦੇਖਦਾ
ਇਹ ਮੈਨੂੰ ਚੈੱਕ ਕਰ ਰਹੇ ਆ। ਵੈਜ ਚੀਜ਼ ਆ ਤੇ ਮੈਂ ਤੁਹਾਨੂੰ ਡਿਸ਼ ਦੱਸ ਦਿੰਦਾ। ਪਨੀਰ ਬਰਗਰ ਆ, ਵੈਜ ਫਿੰਗਰ ਆ, ਟਾਟਾ
ਤਾਈ ਤਾਂ ਬੈਠੇ ਆ ਹੁਣ ਡੇਲੇ ਚ ਕੀ ਕੱਢਣਾ।
ਬਾਬੇ? ਚਾਹ ਦਾ ਕੱਪ ਵੀਹ ਦਾ ਬਲੈਕ ਦਾ, ਤੇ ਦੂਜੀ ਦੁੱਧ ਵਾਲੀ ਦਾ ਲੈਮਨ ਟੀ ਤੀਹ ਦੀ, ਗ੍ਰੀਨ ਟੀ ਤੀਹ ਦੀ,
ਚੀਜ਼ ਆ।
ਇੱਧਰ ਵੇਖੀ
ਆਈਸ ਕਾਫੀ ਕਾਫੀ ਚਾਲੀ ਦੀ ਆ।
ਉਹ ਲਾਡੀ ਉਹ
ਤੇ ਥੋੜਾ ਕੋਸਟਲੀ ਤਾਂ ਆਈ ਆ। ਵਿੱਚ ਲਈ ਫਿਰਦੇ ਨੇ ਪਾਣੀ ਦੇ ਵਿੱਚ ਐਸਐਮਐਸ
ਹਾਂ ਪਾ ਫਿਰ ਮੈਂ ਚੱਕ ਕੇ ਥੱਲੇ ਸਿੱਟ ਦੇਣਾ ਗੱਡੀ
ਆ ਜਾ ਫਿਰ।
ਪਾਣੀ ਪਾਣੀ ਵੀ ਆ।
ਕੋਈ ਦਿੱਕਤ ਨਹੀਂ, ਜਿਹਨੇ ਨਜ਼ਾਰੇ ਲੈਣੇ ਆ ਲੈ ਸਕਦਾ।
ਉਹ ਖਾਣਾ ਕੁਛ
ਖਾ ਲਓ ਜਿਹੜਾ ਵਾ।
ਬਰਗਰ ਪੈਟੀ ਆਪਣਾ ਬੰਦਾ ਤਾਂ ਚਲਿਆ ਗਿਆ,
ਦੱਸੋ, ਬਣਾ ਲਈਏ ਫਿਰ। ਆਹ ਦੇ ਆ ਗਿਆ ਬਾਬਾ।
ਉਹ ਉਹਨੂੰ ਦੱਸੋ ਨਾ, ਉਹ ਪੰਗੇ ਲਈ
ਮੌਨ ਹੋ ਮੌਨ।
लगी ठीक है ठीक है ठीक है ठीक है, वो ठीक है वो ठीक है
ਇਹਦੇ ਛੱਡ,
ਠੀਕ ਹੈ।
वो ठीक है।
ਓਏ ਕੀ ਖਾਣਾ ਮੈਂ ਰਵੀ?
ਇਹਦਾ ਅੰਦਰ ਵੀ ਨਹੀਂ ਸਿੱਟ ਗਿਆ।
ये हिलता ज़्यादा अगर इसके नीचे होती है ना, इसके ऊपर बैठेगा
ਇਹ ਪੱਤੀ ਲੈ ਲਾ ਬਾਬਾ ਇੱਕ।
ਆ ਜ਼ਿਆਦਾ ਤਾਂ ਇੱਧਰ ਤੋਂ ਨਹੀਂ, ਪਾਣੀ ਤਾਂ ਨਹੀਂ ਅੰਦਰ ਆਏਗਾ।
थोड़ा ही होता है वो नहीं आएगा। ये बीस आदमी
ਇਹ ਜ਼ਿਆਦਾ ਡੂੰਘਾ ਤਾਂ ਨਹੀਂ ਹੈ ਪਾਣੀ?
ਇਹ ਡਰਤਾ ਹੈ ਜ਼ਿਆਦਾ ਹੈ।
और नहीं, इसे बीस आदमी बैठता है, बीस आदमी बैठते हैं इसमें, लेकिन खाली बैलेंस रखना पड़ता है,
ਠੀਕ ਹੈ। ਹਾਂ ਯਾਰ, ਇਹਦਾ
ਬੈਲੈਂਸ ਰੱਖੋ ਨਾ ਤੁਸੀਂ, ਉੱਠ ਉੱਠ ਕੇ ਤੁਰੇ
बड़ा बात नहीं है।
ਇਹ
जो डर गया
ਫਿਰਦੇ ਹੋ।
ਉੱਠ ਉੱਠ ਥੋੜਾ ਬਹੁਤਾ ਇੱਧਰ ਉੱਧਰ ਹੋ ਜਾਵੇ, ਉੱਠ ਕੇ ਬੈਠਣਾ।
ਰਹਿਣ ਦੇ ਯਾਰ, ਵੀਡੀਓ ਬੂਡੀਓ ਨਹੀਂ ਬਣਾਉਣੀ ਯਾਰ
और तो यहाँ बैठ सकता है, सुनो
ਉਹ ਪਲੇਨ ਮੈਗੀ ਬਣਾ
ਬਸ।
वहाँ पर भी एक बैठ सकता है, पाँच ही यहीं बैठ सकता है, कोई प्रॉब्लम नहीं।
ਲਾ ਫਿਰ, ਪਲੇਨ ਮੈਗੀ ਬਣਾ ਲਈਏ। ਕਿੱਧਰ ਨਹੀਂ ਜਾਂਦਾ ਇਹ?
ਡਰ
ਥੋੜਾ ਜਿਹਾ।
लेकिन एक एक ही साइड में नहीं जाना।
ਲੱਗਦਾ ਹੈ ਯਾਰ।
ਕਿਉਂ ਯਾਰ, ਐਡੇ ਛੇ ਫੁੱਟੇ ਮੁੰਡੇ ਹੋ ਗਏ, ਭੈਣ ਡਰੀ ਜਾਂਦੇ ਤੂੰ।
यही
ਉਹ ਕਹਿੰਦੇ ਵੀ ਇੱਕ ਸਾਈਡ ਤੇ ਨਾ ਬੈਠਾ, ਵਿਚਾਲੇ ਬਈ ਜੇ ਬਹਿਣਾ।
बैलेंस होता है ना, बैलेंस गाड़ी का होता है और
ਕਾਕਾ ਸਰਦੀਆਂ ਦੇ ਵਿੱਚ ਤਾਂ ਫਿਰ
ਕੀ ਖਾਣਾ ਇਹਦਾ?
क्या होता है उसका शाकर, इसके ऊपर है
ਬਰਗਰ ਖਾਣਾ?
ਉਹ ਤਾਂ ਨਹੀਂ ਖਾਣਾ ਮੈਂ
ये पानी के ऊपर उसका पानी शाकर है।
ਕਿਉਂ
ਭਰਿਆ ਬਦਲ।
<laughs>
काका सर्दियों में काम ज्यादा होता है या कम होता है? सर्दियों में,
ਜਿਹੜਾ ਜਿਹੜਾ ਕੋ ਮਰਜੀ ਜਿਹੜਾ
हाँ
सर्दियों में
ਦੱਸ।
क्या
जब
ਚੱਕੀ ਲੈ ਲੈ।
ਮੈਗੀ ਲੈ ਲਈਏ?
स्नो पड़ती है
ਮੈਗੀ
ये बर्फ जम जाता है, पूरा जम जाता
ਬਾ ਹੋਰ ਕੀ ਆ, ਲੈ ਲੈ ਜਿਹੜਾ ਕੋਈ
फिर काम बंद हो जाता है उस टाइम
है, गाना भी बंद होता है, फिर लोग इसके ऊपर स्केच करता है।
ਦੇਖ ਲੈ, ਜਿਹੜਾ ਵਧੀਆ ਲੱਗਦਾ ਲੈ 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 ਲੈ
इसके ऊपर।
हाँ बर्फ के ऊपर।
ਆ ਗਈ ਆ ਪਲਮ ਮੈਗੀ।
ਠੀਕ
ਤੇ ਪਲੇਨ ਪਲਮ।
ਇਹ ਕੀ ਹੁੰਦੀ ਆ?
ਮੈਂ ਤੂੰ ਕੀ ਕੀ ਲੈਣਾ ਗਾ? ਲੈ ਲਓ ਫਿਰ ਹੁਣ।
बोलता है बोलता हेलो।
ਜਿਹੜਾ ਕੋ ਮਰਜ਼ੀ ਕਰਾ ਲੈ, ਸਾਰੇ ਇੱਕੋ ਜਿਹੇ ਖਾਣਗੇ ਫਿਰ ਤਾਂ।
ਉਹ ਦੱਸੋ ਕੀ ਖਾਣਾ ਫਿਰ? ਮੈਗੀ ਲੈ ਲੈਂਦੇ
ਉਹ ਫਿੰਗਰਾਂ ਵੀ ਲੈ ਲਓ ਜਾਂ ਤਾਂ
ਮੈਗੀ ਲੈ ਲਾ।
ਮੈਗੀ ਦੀਆਂ ਪਲੇਟਾਂ ਲੈ ਲਾ, ਕਿੰਨੀਆਂ? ਸੱਠ ਸੱਠ ਇੱਕ ਦੋ ਤਿੰਨ।
ਵਿੱਚ ਫਿੰਗਰ ਪਤਾ ਨਹੀਂ ਕਾਹਦੇ ਬਣੇ ਹੋਣੇ ਉਹਨਾਂ ਨੇ, ਪਤਾ ਨਹੀਂ ਕਾਹਦੀਆਂ ਹੋਣਗੀਆਂ।
ਆਲੂਆਂ ਦੇ ਦੂਜੇ
ਮੈਗੀ ਮੈਗੀ ਲੈ ਲਈਏ ਪੰਜ।
ਪਹਿਲਾਂ ਇੱਕ ਦੇ ਦੇ।
ਫਰੈਂਚ ਫਰਾਈ
मैगी ले लो चार और फ्रेंच फ्राई मिलेगा? कितने का प्लेट है?
One twenty
एक प्लेट वो ले लेने हैं, one thirty ले ला फिर वो।
one thirty
ਹੈਲੋ
चार मैगी दे दो, प्लेन मैगी।
और प्लेन मैगी चार और फ्रेंच फ्राई कितना?
हाँ ਕੋਈ ਪੰਜ ਲੈਣਾ ਹੁਣ ਮੈਗੀ ਖਾਵੇਂਗਾ?
ਇੱਕ ਮੈਗੀ ਦਾ ਕਿੰਨਾ?
ਮਾੜੇ ਮੋਟਾ ਚੌਂਕ
ਇੱਕ ਪਲੇਟ ਮੈਗੀ ਕਿਤਨੇ ਕੀ ਹੈ?
एक
एक मैगी वन ट्वेंटी
ਹਾਂ, ਇੱਕ ਸੌ ਵੀਹ ਦੀ ਇੱਕ ਮੈਗੀ ਆ।
नहीं, उसमें तो साठ ग्राम लिखा, साठ रुपये लिखा ना प्लेन मैगी।
साठ रुपया प्लेन मैगी
हाँ
ਹਾਂ, ਪਲੇਨ ਕਰਨੀ ਹੈ।
कितना? एक
एक नहीं है, प्लेन मैगी करो।
प्लेन मैगी चार और एक फ्रेंच फ्राई, एक फ्रेंच फ्राई।
हाँ और एक फ्रेंच फ्राई कर दे दो।
ਦੇਖੋ
आ, बाबा खाना कुछ?
नहीं नहीं मैं खाया, आप आराम से खाना, आप हमारा चिंता मत करो, आप खुश हो जाओ, हमको भी बाद में खुश हो जाओ ना।
तैयार को तो करता है,
ਉਹਦਾ ਹੁਣ ਖੁਸ਼ ਹੀ ਆ। ਉਹ ਕਾਰਡ ਕੂਡ ਮਿਲ ਜਾਂਦਾ। जैसे इधर खेती होती है ना, अफीम वगैरह की होती है।
हाँ हाँ होते हैं,
मिलता है वो माल मूल इधर से?
मिलता है। अभी आया ना आपके पास,
हाँ
बंदा तेरा
वो वो तो महंगा बेचते हैं,
कितने का देते हैं? है अंदाजा?
चल कोई ना, बस बाद च मिल,
अभी जो आएगा बताना है।
वो बताएगा आगे में बताएगा आपको,
चाचा तेन लवा देंगे।
बाद च मिलते हैं ਵੀਰੇ, ਬਾਅਦ ਚ ਬਾਅਦ ਚ।
कोई प्रॉब्लम चार सौ मिलेगा आपको, गांजा वांजा
ਗਾਂਜਾ ਦਬਾ ਬਾਬਾ, ਗਾਂਜਾ ਹੀ ਲੈ ਕੇ ਗਾਂਜਾ ਗਾਂਜਾ ਮੈਂ ਪੀਤਾ ਹੈ,
ਭੱਜ ਕੇ ਗਿਆ।
ਮੈਂ ਪੀਤਾ ਹੈ
वो भी इसके पास है ना।
ਬਤਾਣਾ ਹੈ।
ਠੀਕ ਹੀ ਗਿਆ
ਗਾਂਜਾ, ਮੈਂ ਪੀਤਾ ਹੈ।
ਗੰਜਾ ਕਹਿੰਦਾ ਮੈਂ ਸਿਰ ਤੋਂ। ਮੈਂ ਕਿਹਾ ਚੱਲ ਕੋਈ ਨੀ।
ਪੱਗ ਬੰਨੀ ਹੋਈ ਆ ਮੇਰਾ ਹਾਲਾ, ਵੀਡੀਓ ਬਾਹਰ ਲਾਓ।
ਉਹ ਕਹਿੰਦਾ ਇਹ ਗੰਜਾ ਬੰਦਾ ਮੈਨੂੰ ਪਸੰਦ ਆ। ਮੈਂ ਕਿਹਾ ਮੈਂ ਗੰਜਾ ਹੀ ਆ ਬਾਬਾ।
ਆ ਗਿਆ।
देखा भाई, ले लिया ले लिया ये ਹੋਕਾ ਹੋਕਾ।
क्या
छोटा फ्लेवर है कोई इलेक्ट्रिशियन में डालने वाला?
ਇਹਦੇ ਕੋਲ ਹੈ ਤਾਂ ਹੈਗਾ। ਕਿੱਥੇ?
नहीं, उनका फ्लेवर कल्ला फ्लेवर मिलता।
ਇਹ ਤਾਂ ਇਹਨੂੰ ਇਹਨੂੰ ਕੀ ਕਾਲਾ।
ਕਿੱਥੇ ਆ?
ਉਹ ਮੈਨੂੰ ਨਹੀਂ ਫੜਾਇਆ, ਮੈਂ ਕਿਹੜਾ
ਇੱਥੇ ਫੜਾਇਆ ਸੀ ਹੈ।
ਜੇਬ ਚ ਆ ਗਿਆ।
ਯਾਦ ਰੱਖੀ ਕਦੋਂ।
इसका फ्लेवर है तो ਉਹਨੂੰ ਪੁੱਛੇ ਦਾ ਫਲੇਵਰ ਹੈਗਾ ਤਾਂ ਕੋਈ
ਹੂੰ ਹੈਗਾ ਬਹੁਤ ਹੈ, ਇਹ ਚ ਵਾਧੂ ਆ।
ये दूसरा
ਗੁੜ ਗੁੜ ਵਾਲਾ ਹੈ।
कैसा है? थोड़ा थोड़ा इधर से देखेंगे ना किधर
ਉਹ ਲਾ- ਲਾਡੀ ਉਹ ਚੱਕਰੀ ਉਹ ਬੰਦ।
कितने का है? हाँ,
ਤੇਰੇ ਕਿੱਥੇ ਆਣਾ ਮੁੜਿਆ?
एक पीस दो सौ पचास।
का बात करो, दस होता रात का दस का ये।
हाँ, दो
ਆ ਖੜੀ ਵੀ ਐਂ ਲੱਗੀ ਨਹੀਂ ਤੁਰਦੀ ਐ।
ਬੁੜੀਆਂ ਵੀ ਚਲਾਈ ਜਾਂਦੀਆਂ ਨਾ ਵੇਲਾ,
ਸਮਾਨ ਸਮੂਨ ਲੈਣ
ਬੁੜੀਆਂ ਵੀ ਚਲਾਈ ਜਾਂਦੀਆਂ ਰਵੀ ਨਾ ਕਿਸ਼ਤੀਆਂ ਇੱਥੇ ਉਹ ਕੁੜੀ।
ਹੂੰ ਲੈ ਵੀ ਮਿੱਤਰੋ, ਆ ਗਿਆ ਸਾਡਾ ਰਾਸ਼ਨ ਪੱਤਾ। ਹੁਣ ਅਸੀਂ ਲੱਗੇ ਆ ਢੇੜਨ ਆਲੂ ਜੇ, ਪਰ ਇਹਦਾ ਕੋਈ ਬਾਹਲੀ ਉਹ ਨਹੀਂ ਹੈਗੇ, ਮਾਇਨੇ ਨਹੀਂ ਰੱਖਦੇ। ਇਹਦਾ ਹੁਣ ਖੰਡਿਆ ਦਿੰਦੇ ਅਸੀਂ।
ਭੈਣ ਚੋ ਰਾਤ ਬੋਤਲ ਹੀ ਬਾਰਾਂ ਸੌ ਨੂੰ ਗਿਆਰਾਂ ਸੌ ਦੇਈ ਜਾਣ ਸਾਨੂੰ ਉੱਥੇ।
ਦੁਬਈ ਚ ਸਪਾਈਸੀ ਘੱਟ ਹੁੰਦਾ ਨਾ ਚੀਜ਼ਾਂ ਜੀਆਂ ਬਹੁਤ।
ਬਣਵਾ ਲਈ ਨਾ।
ਆਪਣੇ ਨਾ ਪਿੰਡਾਂ ਵਾਲੇ
ਕਹਿਣਾ ਪੈਂਦਾ।
ਹਾਂ, ਉਹੀ ਮੈਂ ਕਹਿੰਦਾ ਬਹੁਤ ਘੱਟ ਹੁੰਦੀ ਹੈ।
ਲੋਕ ਹਨਾ, ਆਪ ਦਾ ਕੁਛ ਕਰਨਾ ਨਹੀਂ ਹੁੰਦਾ, ਜਾਣਾ ਆਉਣਾ ਨਹੀਂ ਹੁੰਦਾ ਤੇ ਖਾਣਾ ਪੀਣਾ ਨਹੀਂ ਹੁੰਦਾ, ਇੱਕ ਦੂਜੇ ਨੂੰ ਦੇਖ ਕੇ ਹੀ ਮੱਚੀ ਜਾਣਗੇ।
ਬਾਕੀ ਯਾਰ ਉਧਰ ਮੈਨੂੰ ਹੀ ਲੱਗਿਆ ਥੋੜੀ ਚੀਜ਼ ਨਾਲ ਢਿੱਡ ਭਰ ਜਾਂਦਾ ਸੀ ਹਨਾ।
ਉਹ ਵੀ ਇੰਨਾ ਘੈਂਟ
ਸਸਤਾ ਉਧਰਲੇ ਹਿਸਾਬ ਨਾਲ।
ਸਸਤਾ ਨਹੀਂ, ਜਿਵੇਂ ਹੁਣ ਮੈਂ ਚੌਲ ਖਾਣੇ ਪੈਣੇ ਇੰਨੇ ਕੁ ਨਾਲ ਹੀ ਬਸ ਢਿੱਡ ਭਰ ਗਿਆ ਰੋਟੀ ਨਾਲ।
ਜਨਮ ਮਿਲਿਆ ਆਪਾਂ ਨੂੰ ਹਨਾ, ਤੇ ਖਾਓ ਪੀਓ, ਨਜ਼ਾਰੇ ਲਓ, ਕਿਸੇ ਨੂੰ ਮਾੜਾ ਚੰਗਾ ਕਹੋ ਨਾ, ਕਿਸੇ ਦੀ ਸੁਣੋ ਨਾ, ਆਪਦਾ ਘੁੰਮੋ ਫਿਰੋ ਯਾਰ। ਇਹ 'ਚ ਇੰਨੀ ਵਧੀਆ ਲਾਈਫ ਮਿਲੀ ਆ, ਇੰਨਾ ਵਧੀਆ ਆਪਣਾ ਦੇਸ਼ ਆ ਇੰਡੀਆ, ਬਹੁਤ ਘੈਂਟ।
ਚਲੋ ਜੀ ਸਰ ਜੀ।
ਚੱਕਰ ਨਹੀਂ ਕੋਈ ਆ, ਦਿਲ ਨਜ਼ਾਰੇ ਲੈ ਰਹੇ ਆ।
ਕਰ ਲੋ ਬਾਤ।
ਮੁੜ ਕੇ ਗਲਤੀ ਮੁੜ ਕੇ ਜਾਂਦੇ ਰਹਿਣੀ ਉਹ।
ਜਦੋਂ ਨਾ ਕੋਈ ਬੰਦੇ ਗਲਤ ਜੇ ਯਾਦ ਵੀ ਨਹੀਂ ਆਉਂਦੇ ਇੱਥੇ ਤਾਂ ਕੋਈ ਐ ਵੀ ਆਪਾਂ ਨੂੰ ਜਿਹਨੇ ਆਪਾਂ ਨੂੰ ਯਾਦ ਹੋਵੇ ਯਾਰ ਫਲਾਨਾ ਆਇਆ ਤਾਂ ਆਇਆ। ਇਹਨੂੰ ਬਾਈ ਘੰਟਾ ਦੇ, ਘੰਟਾ ਲੈ ਲਾ ਉਹ।
ਹੱਥ ਆ ਗਿਆ
हाँ ले खरीद कर लिया। हाँ भाई,
ਇਧਰ ਆਗੇ ਕਿਆ ਆ ਰਹਾ ਹੈ ਅਭੀ?
ਮਾਲ ਆ ਰਿਹਾ ਮਾਲ।
ਉਹ ਫਿਰਦਾ ਓਏ।
ਗਲੋ ਬੋਰੀ ਫੇਸ ਤੇ ਰੋਲ ਸੀ ਐਨ ਟਰੇਸ ਤੇ।
ਆ ਨਹੀਂ, ਉਹ ਇੱਕ ਘੁੱਟ ਪਹਿਲਾਂ ਹੀ ਮੈਂ ਹੋਰ ਖਾਣਾ ਫਿਰ ਇੱਕ ਭਰਾ ਦੇ।
ਈਜ਼ੀ।
ਬਸ ਨੇ ਗੁਰਪ੍ਰੀਤ ਨੇ।
ਐਤਕੀ ਤਾਂ ਕੁਛ ਲੱਗਿਆ ਨਹੀਂ, ਪਿਛਲੇ ਜਾਨੇ ਜਦੋਂ ਹੋਊਗਾ ਭੈਣ ਖਜ਼ਾਨਚੀ ਆੜਤੀ ਆ।
ਨਹੀਂ ਲਈ ਜਾਣਾ ਫਿਰ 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 ਕਹੇਗਾ ਗਾਲਾਂ ਕੱਢਦੇ ਆ। ਇੱਥੇ ਡਰ ਲੱਗਦਾ, ਉਹ ਪਾਪਾ ਤੇਰਾ ਕਹੀ ਜਾਂਦਾ ਨਾ ਐ ਕਰੋ। ਬਹਿ ਜਾ ਇੱਥੇ ਜਾ ਬਣਾਈ ਜਾ ਆਪਣੀਆਂ ਕੱਲੀਆਂ ਤੇ ਬਹਿ ਜਾ ਯਾਰ ਉੱਥੇ ਖੁੱਲਾ ਹੋ ਗਿਆ ਨਾ ਵੀ।
ਚਾਚਾ ਮੜੀ ਸਾਈਡ ਤੇ ਲਿਆ ਮੁੰਡੇ ਨੂੰ, ਦੋ ਨੰਬਰ ਆਇਆ ਮੂਹਰੇ ਬੈਠਾ।
ਪਾਣੀ ਤਾਂ ਚੱਲਦੇ ਪਾਣੀ ਚ ਧੋ ਸਕਦਾ ਨਾ ਚੱਤੜ ਚੁੱਤੜ।
ਹੱਥ ਦਾ ਧੋਰੂ ਭੈਣ ਦਾ ਯਾਰ, ਸਮਾਨ ਕਿੱਧਰ ਜਾਊ ਉਹਦਾ।
ਵਿਚਾਲੇ ਰੱਖ ਲੈ ਹੁਣ।
ਆ ਕਰੀਏ ਇੱਧਰੋਂ ਸ- ਰਵੀ, ਅੱਗ ਦਾ ਲੜ ਦੇਖੋ।
लोग आ गया होएगा बोट से, कितना किलोमीटर आ गया होएगा बोट से?
ਹਿੱਲਣਾ ਹਿੱਲਣਾ ਹਿੱਲਣਾ।
हाँ, ਅੱਛਾ ਅੱਛਾ, ਉੱਥੋਂ ਦੀ ਹੁੰਦੀ ਹੈ ਹਾਈ ਸਕੂਲ।
ਹਿੱਲਣਾ ਹਿੱਲਣਾ ਗੁਰਪ੍ਰੀਤ।
ਬਾਬੇ ਉਹ ਇਹਨੂੰ ਕਹਿੰਦੇ ਆ DAL-LAKH ਦਾ। ਅਸੀਂ ਜਿੱਧਰ ਦੀ ਆਪਾਂ ਆਏ ਆ, ਉਹ ਰਸਤਾ ਸੀ, ਉਹ ਲੇਕ ਦੇ ਥਰੂ ਹੀ ਆਏ ਆ। ਤੇ ਮੇਨ ਇਹ ਪੁਆਇੰਟ ਇੱਥੇ ਲੈ ਕੇ ਆਉਂਦੇ ਨੇ ਇਹ।
ਇੱਧਰ ਪਾਰਕ ਪਾਰਕ ਦਿਖਾ ਦੇ ਹੋਵੇ ਜਨਾਨੀਆਂ ਬੈਠ। ਪਾਣੀ ਭਰਨ ਜਾਂਦੀ ਏ ਮੁਟਿਆਰੇ ਨੀ, ਠੰਡਾ ਪਾਣੀ ਦਾ ਚਕਾ ਦੇ ਸੋਹਣ।
ਆਪਣੇ ਵਾਲੇ ਭੈਣ ਨੇ ਜੇ ਗੱਡੀ ਤੇ ਵੀ ਛੱਡਿਆ ਨਾ ਤਾਂ ਵੀ ਨਹੀਂ ਪੜ੍ਹਦੇ ਆ। ਦੇਖ ਲਓ ਜਵਾਕ ਭੈਣ ਕਿਸ਼ਤੀ 'ਚ ਪੜ੍ਹਨ ਜਾਂਦੇ ਆ।
ਆਇਆ ਜਵਾਬ ਤੇਰਾ ਕਿਸੇ ਨੂੰ? ਸੁਣੇ ਨੀ ਵਿਚਾਰੇ, ਡਰਦੇ ਆ, ਡਰਦੇ ਆ।
ਕਿੰਨਾ ਮਾਤਾ ਦੇ ਬੂਟਾਂ 'ਚ
ਕਹਿੰਦਾ ਆ ਪੰਗੜ ਜਿਹਾ ਕੌਣ ਬੈਠਾ ਅੰਕਲ ਜਿਹਾ ਮੂਸੇ ਵਾਲਾ।
ਜ਼ਿਮੀਦਾਰ। ਠੀਕ ਹੈ, ਠੀਕ।
ਇਹ ਮਸਜਿਦ ਆ ਹਨਾ,
ਮੈਂ ਆਹ ਬੂਟਾਂ 'ਚ ਆਉਂਦਾ ਕਾਲੇ ਜਿਹੇ ਬੂਟ ਕਿਹਦੇ?
ਆਪਣੇ ਨਹੀਂ ਆਉਂਦਾ। ਜਰਾਬਾਂ ਵੀ ਪਤਲੀਆਂ, ਹੈਲੋ, ਜਰਾਬਾਂ ਵੀ ਪਤਲੀਆਂ, ਬੂਟ ਵੀ ਉਨੇ ਹੀ ਆ।
ਕਾਲੇ ਬੂਟ ਕਿਹਦੇ? ਮੇਰੇ ਵਾਲੇ ਚ ਆਉਂਦੇ ਸੀ, ਗਿੱਲੇ ਪੈਰ ਪਾਏ ਸੀ ਸਵੇਰੇ ਉਹਨੇ, ਰਾਤ ਹੋਏ ਹੋਣਗੇ ਗਿੱਲੇ।
ਇਹਦੇ ਵੈਸੇ ਹੀ ਆਉਂਦਾ।
ਇਹਦੇ ਬੂਟਾਂ ਦੇ ਮੈਂ ਸਵੇਰੇ ਪਾਣੀ ਦੀ ਬੋਤਲ ਡੋਲੀ ਸੀ।
ਤੇ ਚਾਰ ਦਿਨ ਬੂਟ ਗਿੱਲੇ ਹੋਏ ਵੇ ਉਦਣ ਦੇ, ਪਰਸੋਂ ਦੇ।
ਚੱਲੀ
ਛੱਲੀ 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 ਕੱਲੀ, ਦੱਸ ਕਿੱਧਰ ਨੂੰ ਚੱਲੀ ਨੀ ਮੱਕੀ ਦੀ ਛੱਲੀ।
Flower garden.
ਲਾ ਹੁਣ ਲਾ ਵੀਡੀਓ ਕਾਲ।
ਇਹਦਾ ਵਿੱਚ ਹੀ ਬਣਾਇਆ ਹੋਇਆ ਨਾ ਸਾਰਾ ਦੁਕਾਨਾਂ ਦੁਕਾਨਾਂ ਦਾ।
ਹੁਣ ਲਾਈ ਬੈਠਾ ਭੈਣ ਚੋਦ ਐ ਬਹਾਲਦਾ। ਨਾਲੇ ਕਹਿੰਦੇ ਐ ਬੇਇੱਜ਼ਤੀ ਰਹਿ ਗਈ ਭੈਣ, ਮੈਂ ਤਾਂ ਸਵੇਰ ਦਾ
ਪੂਰੇ ਪਾਣੀ ਚ ਹੀ ਸਾਰਾ ਬਾਜ਼ਾਰ। ਚੱਲੀ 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 ਕਿੱਧਰ ਨੂੰ ਚੱਲੀ।
ਛੱਲੀ ਖਾਣੀ ਸੀ ਓਏ।
ਠੀਕ ਹੈ ਜੀ। ਦੇਖੋ ਵੀ ਪੂਰੀ ਮਾਰਕੀਟ ਆ ਬਾਈ ਪਾਣੀ 'ਚ, ਜਿਵੇਂ ਆਪਣਾ ਰਾਏਕੋਟ ਵਾਲਾ ਬਾਜ਼ਾਰ ਹੁੰਦਾ ਨਾ, ਜਿਵੇਂ ਉਹਦੇ 'ਚ ਪਾਣੀ ਛੱਡਿਆ ਹੋਵੇ, ਬਸ ਉਹੀ ਸਿਸਟਮ ਆ। ਤੇ ਹੈਗਾ ਸਾਰਾ ਪਾਣੀ ਹੋਈ ਆ, ਕਿਸ਼ਤੀ 'ਚ ਹੀ ਜਾਇਆ ਜਾਂਦਾ ਫਿਰ। ਆਹ ਦੇਖ ਲਓ, ਗਿਫਟ ਲੈਣਾ ਕਿਸੇ ਨੇ, ਕੋਈ ਕੱਪੜਾ ਲੈਣਾ ਗਾ, ਕੋਟੀ,
ਢਾਈ ਕਿਲੋਮੀਟਰ ਚ ਪੂਰਾ ਵਧੀਆ ਸਵਾਟਰ।
ਸਵੈਟਰ। ਇੱਧਰ ਵੀ ਆ, ਇੱਧਰ ਵੀ ਦਿਖਾ ਦਿੰਦੇ। ਜਿਹਨੇ ਸਮਾਨ ਲੈਣਾ ਹੁੰਦਾ ਨਾਲ ਲਾ ਲੈਂਦਾ, ਸਾਈਕਲ ਸਟੈਂਡ 'ਤੇ ਲਾ ਦਿੰਦਾ ਆਪਦੇ ਵਾਲੀ ਗੱਡੀ।
ਸਾਈਕਲ ਸਟੈਂਡ ਨਹੀਂ, ਕਿਸ਼ਤੀ ਸਟੈਂਡ।
ਲੈ ਵੀ ਮਿੱਤਰੋ, ਚਾਹ ਦਾ ਵੀ ਵਿੱਚ ਸਿਸਟਮ, ਚਾਹ ਵਾਲੀ ਦੁਕਾਨ ਵੀ ਆ। ਦੁਕਾਨਾਂ ਨੇ ਯਾਰ ਬਿਲਕੁਲ ਜਿਵੇਂ ਬਾਜ਼ਾਰ ਹੁੰਦਾ ਜਿਵੇਂ ਹਨਾ ਆਪਣੇ ਸ਼ਹਿਰਾਂ 'ਚ ਦੇਖਦੇ ਹੀ ਆਪਾਂ। ਚੀਜ਼ ਉਹੀ ਆ, ਪਰ ਥੱਲੇ ਸੜਕ ਹੈ ਨਹੀਂ, ਥੱਲੇ ਪਾਣੀ ਹੋਈ ਆ। ਇਹ ਨਹੀਂ ਵੀ ਭੈਣ ਚੋ ਕੋਟੀ ਲੀੜਾ ਲੈ ਕੇ ਸਿੱਧੀ ਛਾਲ ਛੱਡਤੀ, ਇਹ ਤਾਂ ਡੁੱਬੂਗਾ ਸਨੇ, ਨਵੇਂ ਕੱਪੜੇ ਡੁਬਾਊ। ਕੋਈ ਪੂਰੇ ਘੈਂਟ ਆ, ਛੋਟੀਆਂ ਛੋਟੀਆਂ ਨੇ।
ਸਾਰੇ ਲੱਗ
ਅੱਗੇ ਤੋਂ ਆ ਰਹੇ ਨੇ ਆਪਣੇ ਯਾਤਰੀ,
ਇਹ ਨਹੀਂ ਕੱਪੜੇ ਦੂਜੀ ਆਹ ਲੱਕੜੀ ਵਾਂਗੂ ਮਜ਼ਬੂਤ ਆ, ਦੇਖ ਲੈ, ਗਲਦੀ ਨਹੀਂ, ਪਾਣੀ ਚ ਨਹੀਂ ਗਲਦੀ।
ਖਰੀਦਦਾਰੀ ਕਰਕੇ ਲਿਆਏ ਹੋਣਗੇ।
ਆ ਫਿਲਮ ਵਾਂਗੂ ਖੁੱਲੀ ਜਾਣੀ ਲੱਗ। ਹਾਂ ਹਾਂ, ਗਾਰੰਟੀ।
ਸਬਜ਼ੀ ਤੋਰੀਆਂ ਤੋਰੀਆਂ ਲੱਗਦੀਆਂ, ਲੌਕੀ ਵਗੈਰਾ। ਅੱਛਾ ਵੀ ਇੱਧਰ ਖੇਤ ਆ ਜਾਂਦੇ, ਜ਼ਮੀਨ, ਸਬਜ਼ੀ ਸੁਬਜ਼ੀ ਦਾ ਕੰਮ ਚੱਲਦਾ ਇੱਧਰ। ਆਹ ਬੇਲਾਂ ਰੇ ਤੋਰੀਆਂ ਤੋਰੀਆਂ ਸੁੱਕੀਆਂ ਪਈਆਂ ਨੇ, ਪਹਿਲਾਂ ਲੱਗੀਆਂ ਹੋਣਗੀਆਂ।
ਚਲੋ ਸਾਰੇ ਤੋਰੀ ਸੁੱਕੀ ਹੋਈ। ਤਿੰਨ ਦਿਨ ਹੋ ਗਏ, ਤੋਰੀ ਤਾਂ ਉੱਠੀ ਹੋਈ ਨਹੀਂ ਬਾਈ ਜੀ।
ਦੇਖੋ ਜੀ, ਆਹ ਵੀ ਹੈਗਾ ਹਨਾ, ਆਹ ਵੀ ਪਰਸ ਪੁਰਸ ਜਿਹੜੀਆਂ ਭੈਣਾਂ ਬੀਬੀਆਂ ਨੂੰ ਪਰਸਾਂ ਦੀ। ਆਹ ਮੇਵੇ ਆ ਗਏ। ਉਹਦਾ ਵੀ ਢਾਈ ਢਾਈ ਸੌ, ਢਾਈ ਢਾਈ ਸੌ, ਢਾਈ ਢਾਈ ਸੌ, ਢਾਈ ਢਾਈ ਸੌ।
ਢਾਈ ਸੌ ਢਾਈ ਸੌ ਵਾਲੇ ਦੋ ਲੈ ਲਏ, ਇੱਕ ਇਧਰੋਂ ਕਰਕੇ ਤਾਂ ਮਾਰ ਕੇ ਨਾ ਵੀ ਜਲਦੀ ਭਰ ਲਿਆ। ਉਹ ਨਾ ਹਿੱਲਣਾ ਹਿੱਲਣਾ, ਉਹਨੇ ਆਪੇ ਲੋਟ।
ਮਾਲ 'ਚ ਹੀ ਲੈ ਕੇ ਜਾਊ। ਠੀਕ ਹੈ ਨਸੀਰੁਦੀਨ ਸ਼ਾਹ ਜੀ।
ਨਹੀਂ, ਇੱਧਰ ਬਹੁਤ ਆਉਂਦੇ ਨੇ, ਕਰਾ ਲੈਣਾ ਮੈਂ। ਇਹਨੂੰ ਪੁੱਛ ਲਾ ਤੂੰ ਕਿ ਆਹ ਦੇਖ ਲੈ ਕੱਢ ਕੇ ਤਾਂ ਇੱਧਰੋਂ ਮੈਂ ਮਾਰ ਦੇਣਾ ਹੈ।
ਦੇ।
टेंशन नहीं करो, चप्पू मारना है तो इधर से बैठ के मारूंगा, ऊपर पड़ा है, मारो।
ਪੁੱਛਣਾ ਹੁਣ।
ਠੀਕ ਹੈ, ਗੁੱਡ, ਵੈਲ ਗੁੱਡ। ਲੈ ਬਾਬਾ ਡੈਰੀ ਫਰੂਟ।
ਡਰਾਈ ਫਰੂਟ ਤੂੰ ਨਾ ਖਾ ਲੈਣਾ।
ਚੱਲ ਮੈਨੂੰ ਹਿੰਦੀ ਘੱਟ ਆਉਂਦੀ। ਇਹ ਵੀ ਡਰਾਈ
ਉਹ ਕੋਲੇ ਲੈਪ ਲਾ ਲੈ ਬੱਲਿਆ, ਆਪੇ ਖੋਲ ਲੇਗਾ ਦੰਦਾਂ ਦੇ ਨਾਲ ਨਾਲਾ। ਇੰਨੀਆਂ ਵੀਡੀਓ ਕਾਹਤੇ ਪਾਵੇਂਗਾ ਤੂੰ? ਹੁਣ ਲਿਪ ਤੇਰੇ ਕੋਲੇ ਆ ਸਰਦਾਰਾ।
ਸਾਰਾ ਵਿੱਚ ਹੀ ਆ ਜਾਣਾ, ਤੁਸੀਂ ਸਭ ਬੜੇ ਜਾਣੇ ਆ। ਇੱਧਰ ਆ ਸਾਡੀ ਮੰਡਲੀ ਵੈਸੀ ਆ, ਇੱਧਰ ਆਹ
ਮੈਂ ਕਿਹਾ ਐਨਕ ਲਾਈ ਆ,
ਭੱਟ ਟੀ ਸਟਾਲ ਹੈ, ਭੱਟ ਟੀ ਸਟਾਲ ਦੇ ਅੱਗੇ ਦੀ ਜਾਂਦੇ ਹੋਏ
ਹੁਣ ਤਾਂ ਉਹਨੂੰ ਚੱਕਣ ਜਾਂਦਾ ਤੈਨੂੰ ਪਤਾ ਕੁਛ ਨਹੀਂ। ਡਰਾਈ ਫਰੂਟ ਲੈ ਲਈਏ ਕੋਈ ਮਾੜਾ ਮੋਟਾ ਖਾਣ
ਆਹ ਦੁਕਾਨ ਵਾਲਾ ਬਾਬੇ ਪੰਜਾਬ ਗਿਆ ਸੀਗਾ, ਤੇ ਲੋ ਦੁਕਾਨ ਦਾ ਕੀ ਹਾਲ ਹੋ ਗਿਆ, ਮੁੜ ਕੇ ਪਤੰਦਰ ਦਾ ਜਿੰਦਾ ਲਾ ਕੇ ਚਲਿਆ ਗਿਆ ਸੀ।
ਨਾ ਨਹੀਂ ਫੜੀ ਗਈ।
ਹਾਂ, ਇੱਧਰ ਚਲੋ ਓਏ, ਆ ਗਿਆ ਵੀ ਆ ਗਿਆ। ਇਹ ਵੀ ਦੇਖਦੇ ਹੋਣਗੇ ਵੀ ਖਰੀਦਣ ਵਾਲੇ ਤਾਂ ਲੱਗਦੇ ਨਹੀਂ। ਆ ਗਏ, ਆ ਗਏ, ਆ ਗਏ ਹੈਂ। ਚਲੋ ਕੋਈ ਨਾ, ਕੋਈ ਨਾ।
ਹੌਲੀ ਨਹੀਂ ਕੁਛ ਹੁੰਦਾ। ਇੱਧਰ ਨੂੰ ਹੋ, ਇੱਧਰ ਨੂੰ ਹੋ ਤੂੰ।
ਸਿਰ ਨਹੀਂ, ਨਹੀਂ ਸਿਰ ਨਹੀਂ,
शूज रखना वहीं पे।
ਠੀਕ ਆ।
ਕਿਆ ਗੱਲ ਹੋ
ਹਾਂ ਹਾਂ, ਬਣੇ ਰਹਿਣੇ ਦੇ ਉਹਦੇ ਵਿੱਚ ਹੀ।
ਇਹ ਆ ਗਈ ਮਾਰਕੀਟ
ਓਏ ਉਹ ਤਾਂ ਉੱਥੇ ਵੀ ਲਾਉਣੇ ਹੀ ਪੈਂਦੇ ਆ।
ਆ ਕੇ ਆ ਜਾਓ। ਕਿੱਧਰ ਜਾਣਾ ਹੁਣ?
ਇੱਧਰ ਅੰਦਰ। ਹਾਂ ਗੋਪੀ ਮਿੱਠੀਏ, ਕੰਮ ਚਲਾ ਲਿਆ ਤੂੰ ਵਧੀਆ, ਚੰਗੇ ਪੈਸੇ ਆ ਮਿੱਠੀਏ। ਕਿੰਨੇ ਪੈਸੇ ਲੈਣੀ ਆ ਇੱਕ ਗੇੜੇ ਦੇ?
ਇੱਕ ਦਾ ਵੀਰੇ ਲਈਦਾ ਗਾ ਆਪਾਂ ਸਾਢੇ ਪੰਦਰਾਂ ਹਜ਼ਾਰ ਮਹਿੰਗਾਈ ਦੇ ਹਿਸਾਬ ਨਾਲ ਕਸ਼ਮੀਰ।
ਅੱਛਾ ਮਿੱਠੀਏ, ਮੈਨੂੰ ਲੱਗਦਾ ਗਾਂਹ ਜਾ ਕੇ ਇਹਨੇ ਜਹਾਜ਼ ਬਣ ਜਾਣਾ ਹੁਣ। ਕਿੰਨੇ ਪੈਸੇ ਲੈਣੀ ਆ
ਸਾਢੇ ਪੰਦਰਾਂ ਹਜ਼ਾਰ ਤਾਂ ਕਹਿੰਦਾ ਜਿਵੇਂ ਬੁੱਟ ਵੀ ਨਾਲ ਹੀ ਲੈਣੀ।
ਮਿੱਠੀਏ? ਫਿਰ ਨਾਲ ਤੁਸੀਂ ਹੋਰ ਲੇਡੀ ਸੰਗੀਤ ਦਾ ਵੀ ਪ੍ਰੋਗਰਾਮ ਰੱਖਦੇ ਹੋ ਤੁਸੀਂ।
ਬੁੱਟ ਦੇਣ ਵਾਲਾ ਕੰਮ ਹੀ ਆ।
ਚੱਲ ਚੱਲ ਤੇਜ਼ ਕਰ, ਪੈਸੇ ਕਾਹਦੇ ਦੇਣੇ ਤੈਨੂੰ?
ਔਰ ਲਗਾਉਂ
ਤੇਜ਼ ਕਰ ਤੇਜ਼।
ਸਿਗਨੇਚਰ ਖਾਂਦੇ ਹੋ ਭਾਜੀ, ਫਿਰ ਇੰਨਾ ਚੱਪੂ ਮਾਰਦੇ ਹੋ, ਫਿਰ ਕਿਵੇਂ ਆ, ਨਸ਼ਾ ਨੁਸ਼ਾ ਹੈਗਾ ਸਿਗਨੇਚਰ 'ਚ? ਸਿਗਨੇਚਰ 'ਚ ਨਸ਼ਾ ਨੁਸ਼ਾ ਹੁੰਦਾ?
ਹੈ ਜੀ, ਸਿਗਨੇਚਰ ਚ ਹੈਗਾ।
ਟਿੱਡੀਆਂ ਚਕਾ ਦਿੰਦਾ?
ਇੰਪੀਰੀਅਲ ਪੀਤੀ ਹੁੰਦੀ ਹੁਣ ਤਾਂ ਪਚਾ ਦੇਣਾ ਸੀ।
ਖਿੱਚ ਖਿੱਚ ਮਾੜੀ ਜਿਹੀ ਖਿੱਚ।
ਹਾਂ ਗੋਪੀ ਮਿੱਠੀਏ, ਥੱਕ ਗਈ ਥੋੜਾ, ਤੇਜ਼ ਚਲਾ, ਮੂਹਰੇ ਵੀ ਦੇਖ ਕੇ ਓਏ ਨਾ ਮਾਰੀ
ਸਾਲਾ ਇੰਨੀਆਂ ਕਿਸ਼ਤੀਆਂ ਕੱਟਿਆ ਮੈਂ ਪਿੱਛੇ। ਪ੍ਰੋਫੈਸਰ।
ਵਧਿਆ ਕਰ ਉਹ ਕਹਿੰਦਾ। ਤੇਜ਼ ਕਰ, ਤੇਜ਼ ਚਲਾ ਤੇਜ਼ ਵੀਰੇ, ਪੈਸੇ ਕਾਹਦੇ ਦੇਣੇ ਤੈਨੂੰ?
ਚੱਲ ਚੱਲ ਖੱਚ,
ਮਾਰ ਦੇ।
ਐਕਸੀਡੈਂਟ ਹੋ ਗਿਆ। ਹੌਲੀ ਲੈ ਜਾ।
ਜਦੋਂ ਸਪੀਡ ਲਗਾ ਹੋ ਜਾਏਗਾ ਨਾ, ਫਿਰ ਧੀਰੇ ਨਹੀਂ ਚਲੇਗਾ। ਚਾਚਾ, शिलाजीत का कमाल है, बैठे रहो। शिलाजीत खाया है।
ਆਹ ਤਾਂ ਹਨੂਮਾਨ ਵਾਂਗੂ ਰੱਖ ਲਿਆ ਉੱਤੇ, ਥੱਲੇ ਰੱਖ।
ਸ਼ਰਟ ਗਿੱਲੀ ਹੋ ਗਈ ਸਾਰੀ। ਖਿੱਚ ਖਿੱਚ ਖਿੱਚ, ਢਿੱਡ ਦਾ ਜ਼ੋਰ ਲੱਗਣਾ ਚਾਹੀਦਾ ਇਹ ਟਾਈਮ 'ਚ। ਚੱਲ ਉਹ ਸਾਲਾ ਮੇਰੇ ਵੀ ਸ਼ੌਕ ਦਾ ਕਮਲਾ ਆ। ਚੱਲ ਆਪੇ ਹਟਾ ਦੇਣਗੇ। ਹਾਂ, ਵੈਰੀ ਗੁੱਡ। ਟੀਕੇ ਲਾਉਣੇ ਬਹੁਤ ਸਿਖਾਲੇ ਆ।